ਇੱਧਰ ਪਾਸੇ ਅੱਗੇ ਫੜੀ ਕਰ, ਚੁੱਕ ਕੇ ਫੜੀ। ਧਿਆਨ ਨਾਲ। ਭਰਾ ਮੈਨੂੰ ਵੇਖ। ਭਰਾ ਦਾ ਬੱਬੀ। ਮੈਂ।
ਟਰੈਕਟਰ ਰੈਲੀ ਅੱਜ ਕੱਢੀ ਜਾ ਰਹੀ ਆ। ਇਹ ਵੇਖ ਲਓ, ਕੱਲੇ ਯੂਪੀ ਦੇ ਕਿਸਾਨ ਨੇ, ਇਹ ਪੰਜਾਬ ਦੇ ਕਿਸਾਨ ਨਹੀਂ ਗੇ। ਇਹ ਗਾਜੀਪੁਰ ਧਰਨੇ ਤੋਂ ਜਿਹੜਾ ਵਾ, ਇਹ ਯੂਪੀ ਤੋਂ ਆਏ ਨੇ ਸਾਰੇ ਜਿੰਨੇ ਹੀ ਕਿਸਾਨ ਨੇ।
ਪਲਵਲ ਤੋਂ ਚੱਲ ਰਹੇ ਨੇ।
ਤੇ ਇਹ ਪਲਵਲ ਤੱਕ, ਇਹਦਾ ਯੂਪੀ ਦਾ ਕੋਈ ਕਸਬਾ ਵਾ ਪਲਵਲ, ਉੱਥੋਂ ਤੱਕ ਜਾਣਾ ਵਾ। ਤੇ ਆਹ ਵੇਖ ਲਓ ਤੁਸੀਂ ਕਿੰਨਾ ਉਤਸ਼ਾਹ ਇਹਨਾਂ ਲੋਕਾਂ ਦੇ ਵਿੱਚ। ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਲੋਕ ਆਏ ਆ। ਕੇਵਲ ਯੂਪੀ ਦੇ ਨੇ। ਹਾਲੇ ਜੇ ਪੰਜਾਬ ਦੇ ਵੀ ਹੋਣ, ਹਰਿਆਣੇ ਦੇ ਹੋਣ, ਤੇ ਤੁਸੀਂ ਹਿਸਾਬ ਲਾ ਲਓ ਕਿ ਕਿੱਥੇ ਗੱਲ ਜਾਣੀ ਹੈ।
ਉਹ ਪਿੱਛੇ ਆ। ਬਣ ਗਈ ਸਹੀ।
ਤੇ ਅਸੀਂ ਵੀ ਇਹਨਾਂ ਦੇ ਨਾਲ ਅੱਜ ਸਫ਼ਰ ਕਰ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ, ਕਮਾਲ ਕੀਤੀ ਪਈ ਹੈ।